ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਕੁਲਦੀਪ ਕੌਰ।
ਕੁਲਦੀਪ ਕੌਰ।
ਹਾਂਜੀ।
ਅੱਜ ਪਰਮਦੀਪ ਬੈਦਵਾਨ ਜੀ ਤੁਹਾਡੇ ਘਰੇ ਆਏ ਨੇ ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਆਸ਼ੀਰਵਾਦ ਹੀ ਦਊਂਗੇ ਵੀ ਪਰਮਾਤਮਾ ਜਿੱਤ ਜਵਾਹੇ, ਬਸ ਵਾਹਿਗੁਰੂ ਰਾਜੀ ਰੱਖਾ, ਤੰਦਰੁਸਤੀਆਂ ਬਖਸ਼ਾ ਪਰਮਾਤਮਾ ਇਹਨੂੰ।
ਰਵਾਇਤੀ ਪਾਰਟੀਆਂ ਬਾਰੇ ਕਿਆ ਕਹਿਣਾ ਚਾਹੋਗੇ, ਜਿਹੜੇ ਹਮੇਸ਼ਾ ਤੋਂ ਹੁਣ ਤੱਕ ਟਿਕਟਾਂ ਮੰਗਣ ਦੇ ਲਈ ਆਉਂਦੇ ਸੀ, ਵੋਟਾਂ ਮੰਗਣ ਦੇ ਲਈ?
ਉਹਨਾਂ ਨੂੰ ਅਸੀਂ ਕਹਿ- ਕਹਿਣਾ ਨਹੀਂ ਵੀ ਅਸੀਂ ਪਾਉਣੀ ਹੈ।
ਤੇ ਕੀ ਮਨ ਕੀ ਬਣਾਇਆ ਇਸ ਵਾਰ?
ਅਸੀਂ ਇੱਧਰ ਹੀ ਮਨ ਬਣਾਇਆ।
ਪਾਉਣੀ ਹੈ ਜੀ ਬਸ ਅਸੀਂ ਤਾਂ।
ਅਸੀਂ ਤਾਂ ਇੱਥੇ ਹੀ ਮਨ ਬਣਾਇਆ ਹੋਇਆ ਬਸ। ਹਾਂਜੀ ਹਾਂਜੀ।
ਬਜ਼ੁਰਗਾਂ ਵੱਲੋਂ ਆਸ਼ੀਰਵਾਦ ਦਿੱਤਾ ਜਾ ਰਿਹਾ, ਤੁਹਾਨੂੰ ਲੱਗਦਾ ਹੈ ਵੀ ਸੀਟ ਪੱਕੀ ਹੈ ਜੀ?
ਇਹਨਾਂ ਦੇ ਅਸ਼ੀਰਵਾਦ ਸਦਕਾ, ਇਹਨਾਂ ਦੀਆਂ ਅਰਦਾਸਾਂ ਸਦਕਾ ਅਸੀਂ ਤਿੰਨ ਸੌ ਅਠੱਤਰ ਦਿਨ ਉੱਥੇ ਲਾ ਕੇ ਜਿੱਤ ਕੇ ਆਏ ਹਾਂ। ਇਹਨਾਂ ਦੀ ਅਰਦਾਸ ਸਦਕਾ ਇਹ ਜਿਹੜੇ ਸਾਡੇ ਬਜ਼ੁਰਗ ਪੰਜਾਬ ਦੇ ਵਿੱਚ ਮਾਂ-ਬਾਪ ਸਾਡੇ ਰਹਿੰਦੇ, ਇਹਨਾਂ ਨੇ ਜਦੋਂ ਅਰਦਾਸਾਂ ਕਰਨੀਆਂ, ਗੁਰੂ ਘਰਾਂ ਦੇ ਵਿੱਚ ਤਾਂ ਅਰਦਾਸ ਹੋਈ, ਘਰ ਘਰ ਅਰਦਾਸ ਹੋਈ, ਇਹਨਾਂ ਦੀ ਬਦੌਲਤ ਅਸੀਂ ਅੱਜ ਜਿੱਤ ਕੇ ਆਏ ਹਾਂ। ਇਹ ਤਾਂ ਹੋਰ ਕੁਝ ਨਹੀਂ ਹੈ, ਇਹ ਤਾਂ ਇਹ ਵੀ ਜਿੱਤਾਂਗੇ ਜੀ।
ਅ, ਕਾਫੀ ਖੱਟੀ ਮਿੱਠੀਆਂ ਯਾਦਾਂ ਵੀ ਕਿਸਾਨੀ ਸੰਘਰਸ਼ ਦੀਆਂ ਰਹੀਆਂ ਹੋਣਗੀਆਂ ਜੀ। ਹੁਣ ਰਾਜਨੀਤੀ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਦੇਖਦੇ ਹੋ ਸਾਰੇ ਮਾਹੌਲ?
ਦੇਖੋ ਜੀ, ਜਿਹੜਾ ਸੰਘਰਸ਼ੀ ਹੈ, ਸੰਘਰਸ਼ ਦੇ ਸੰਘਰਸ਼ ਕਰੇ ਹੋਏ ਹਾਂ ਅਸੀਂ, ਰਾਜਨੀਤੀ ਵੀ ਜਾਣਦੇ ਹਾਂ ਅਸੀਂ, ਤੇ ਮਾਹੌਲ ਹੈ ਜਿਹੜਾ ਰਾਜਨੀਤੀ ਦਾ ਇੱਥੇ ਉਹ ਬਹੁਤ ਵਧੀਆ, ਲੋਕੀ ਸੰਘਰਸ਼ਾਂ ਦੇ ਨਾਲ ਹੈ, ਸੰਘਰਸ਼ੀ ਯੋਧਿਆਂ ਦੇ ਨਾਲ ਹੈ ਪੰਜਾਬ ਦੇ ਵਿੱਚ।
ਅ, ਜਿਸ ਤਰ੍ਹਾਂ ਟੀਵੀ ਚੈਨਲਾਂ ਦੀ ਆਪਾਂ ਗੱਲ ਕਰੀਏ ਤਾਂ ਉਸ ਦੇ ਵਿੱਚ ਜਿਹੜੇ ਸਰਵੇ ਦਿਖਾਏ ਜਾਂਦੇ ਨੇ, ਉਸ ਦੇ ਵਿੱਚ ਜਿਹੜਾ ਤੁਹਾਡਾ, ਅ, ਸਮਾਜ ਮੋਰਚਾ ਹੈ, ਉਸ ਦਾ ਕਿਤੇ ਵੀ ਕੋਈ ਕੈਂਡੀਡੇਟ ਦਾ ਕੋਈ ਲੀਡ ਜਾਂ ਕਿਤੇ ਦੇ ਅੱਗੇ ਪਿੱਛੇ ਕੁਝ ਨਹੀਂ ਦਿਖਾਇਆ ਜਾ ਰਿਹਾ, ਕਿਸ ਨੂੰ ਮੰਨਦੇ ਹੋ ਇਸ ਨੂੰ?
ਦੇਖੋ ਜੀ, ਇਹ ਤਾਂ ਪਿੰਡਾਂ 'ਚ ਪਤਾ ਲੱਗਦਾ। ਅਸੀਂ ਤਾਂ ਜਿੱਥੇ ਵੀ ਗਏ ਆ, ਸਾਨੂੰ ਐਡਾ ਸਤਿਕਾਰ, ਮਾਣ ਤੇ ਸੌਹਾਂ ਖਾ ਕੇ ਲੋਕਾਂ ਨੇ ਕਿਹਾ, ਕਿਸੇ ਪਿੰਡ ਨੇ ਅੱਸੀ ਪਰਸੈਂਟ, ਕਿਸੇ ਨੇ ਨੱਬੇ ਪਰਸੈਂਟ, ਕਿਸੇ ਨੇ ਸੱਤਰ ਪਰਸੈਂਟ ਕਿਹਾ, ਤੇ ਅਸੀਂ ਕਿੱਦਾਂ ਕਹਿ ਦਈਏ ਵੀ ਉਹ ਸੱਚ ਹੋਣਗੇ? ਮੈਨੂੰ ਨਹੀਂ ਲੱਗਦਾ ਉਹ ਜਿਹੜੇ ਉਹ ਸਰਵੇ ਸੱਚ ਹੋਣਗੇ। ਹੌਲੀ ਹੌਲੀ ਪਤਾ ਲੱਗ ਜੂਗਾ, ਹੁਣ ਆਲੀ ਨੇੜੇ ਆ ਜਾਣ ਦੇ ਸੌਲੇ ਸਰਵੇ ਸਭ ਚੇਂਜ ਹੋ ਜਾਣੇ ਆ ਜੀ।
ਵਿਜ਼ਨ ਕੀ ਰੱਖਦੇ ਹੋ ਜੀ ਇਲੈਕਸ਼ਨ ਦੇ ਵਿੱਚ, ਲੋਕਾਂ ਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ, ਕਿਹੜੇ ਕਿਹੜੇ ਅੱਗੇ ਪਲਾਨਿੰਗ ਨੇ ਜਿਹੜੀਆਂ ਹਲਕੇ ਦੇ ਲਈ ਲੈ ਕੇ ਆਉਣ ਬਾਰੇ ਸੋਚਦੇ ਹੋ?
ਅਸੀਂ ਪਹਿਲਾਂ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਨ੍ਹਾਂ ਰਵਾਇਤੀ ਪਾਰਟੀਆਂ, ਖੌਤੀ ਪਾਰਟੀਆਂ ਨੇ ਸਾਡੇ ਇਹ ਹਾਲ ਕੀਤਾ ਸਾਡੇ ਪੰਜਾਬ ਦਾ, ਪੰਜਾਬੀ ਦਾ, ਜਵਾਨੀ ਦਾ ਤੇ ਕਿਸਾਨੀ ਦਾ, ਵੀ ਉਹਨਾਂ ਨੂੰ ਨੇੜਾ ਨਾ ਲਾਇਓ ਜਿਨ੍ਹਾਂ ਦੀ ਬਦੌਲਤ ਅਸੀਂ ਸਾਡਾ ਪੰਜਾਬ ਬੱਚਾ ਬੱਚਾ, ਬਜ਼ੁਰਗ, ਭੈਣ ਵਾ, ਸਾਡੇ ਮਾਤਾਵਾਂ, ਬਜ਼ੁਰਗ, ਨੌਜਵਾਨ ਸਾਡੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ, ਉਹਨਾਂ ਪਾਰਟੀਆਂ ਨੂੰ ਮੂੰਹ ਨਾ ਲਾਇਓ। ਤੇ ਰਹੀ ਗੱਲ ਜਿਹੜੀ ਮੁੱਦਿਆਂ ਦੀ ਹੈ, ਉਹ ਸਾਡੇ ਇੱਥੇ ਪੰਜਾਬ 'ਚ ਤਿੰਨ ਮੁੱਦੇ ਦਾ ਆਵੇਂ ਹੈ, ਜਿਹਨੂੰ ਕਹਿ ਸਕਦੇ ਹਾਂ ਐਜੂਕੇਸ਼ਨ ਦਾ, ਹੈਲਥ ਦਾ ਤੇ ਬੇਰੁਜ਼ਗਾਰੀ ਦਾ। ਚੌਥਾ ਜਿਹੜਾ ਇਹਨਾਂ ਨੇ ਨਸ਼ਿਆਂ ਨਾਲ ਸਾਡੇ ਖਿਲਾਰ ਪਾਇਆ ਤੇ ਨਸ਼ਿਆਂ ਨੌਜਵਾਨਾਂ ਨੂੰ ਲਾਇਆ, ਉਹ ਅਸੀਂ ਹੱਲ ਕਰਾਂਗੇ।
ਕਈ ਆਪਣੇ ਕਿਸਾਨ ਪਾਰਟੀਆਂ ਦੇ ਆਗੂ ਹੀ ਤੁਹਾਡਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਵਿੱਚ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਭਰਾ ਨੇ ਸਾਡੇ, ਘਰ 'ਚ ਹੋ ਜਾਂਦੀਆਂ ਕਈ ਵਾਰ, ਨਾਲ ਤੁਰਨਗੇ ਜੀ, ਉਹ ਵੀ ਉਹ ਵੀ ਨਾਲ ਆਣਗੇ ਜੀ।
ਵੀ ਕਿਉਂਕਿ ਵ- ਵਰਗ ਹੈ ਜੀ, ਵਪਾਰੀ ਨੇ, ਹੋਰ ਵੀ ਵਰਗ ਨੇ, ਗਰੀਬ ਵਰਗ ਨੇ, ਉਹਨਾਂ ਨੂੰ ਕਿਵੇਂ ਆਪਣੇ ਨਾਲ ਜੋੜਨ ਦੇ? ਇਹ ਵੀ ਕਿਹਾ ਜਾ ਰਿਹਾ ਵੀ ਇਕੱਲੀ ਸਾਨੂੰ ਕਿਸਾਨਾਂ ਦੀ ਵੋਟ ਆਏਗੀ, ਬਾਕੀ ਵੋਟਾਂ ਨਹੀਂ ਆਉਣਗੀਆਂ।
ਨਹੀਂ ਜੀ ਨਹੀਂ, ਇਹ ਕਿਸਾਨ ਮਜ਼ਦੂਰ ਕਿਰਤੀ ਕਿਸਾਨਾਂ ਦੀ ਕਹਿ ਸਕਦੇ ਕਿਰਤੀ ਯੋਧਿਆਂ ਦੀ ਪਾਰਟੀ ਹੈ, ਜਿਹਦੇ ਵਿੱਚ ਆ ਟਿਕਟਾਂ ਟਿਕਟਾਂ ਦਿੱਤੀਆਂ ਤੁਸੀਂ ਦੇਖਿਆ, ਆੜ੍ਹਤੀਆਂ ਨੂੰ ਵੀ ਹੈ, ਇੰਡਸਟਰੀ ਨੂੰ ਵੀ ਹੈ ਤੇ ਨਰੇਗਾ ਦੇ ਸਾਡੇ ਮਜ਼ਦੂਰ ਨੇ ਭਰਾ, ਇਹਨਾਂ ਨੂੰ ਵੀ ਹੈ, ਹਰੇਕ ਵਰਗ ਨੂੰ ਟਿਕਟ ਦਿੱਤੀ ਹੈ, ਸਾਡੇ ਨਾਲ ਸਾਰੇ ਚੱਲਣਗੇ।
ਸਰ, ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਸੰਯੁਕਤ ਸਮਾਜ ਮੋਰਚਾ ਜਿਹੜੀ ਪਾਰਟੀ ਹੈ, ਇਹ ਰਜਿਸਟਰਡ ਹੋ ਚੁੱਕੀ ਹੈ ਜਾਂ ਨਹੀਂ ਹੈ ਜੀ?
ਰਜਿਸਟਰਡ ਦੇਖੋ ਜੀ, ਇਹ ਸਮਾਜ ਮੋਰਚੇ ਦੇ ਜਿਹੜੇ ਸਾਡੇ ਲੀਡਰ ਨੇ, ਇਹਨਾਂ ਨੂੰ ਪਤਾ, ਅੱਜ ਵੀ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦੇ ਵਕੀਲਾਂ ਨੇ, ਇਹਨਾਂ ਨੇ ਵਕੀਲ ਖੜੇ ਕਰੇ ਸੀ ਵੀ ਇਹ ਰਜਿਸਟਰਡ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਜਿਹੜਾ ਉਹ ਆਪਣਾ ਸਿੰਬਲ ਸਿੰਬਲ ਲਈ ਵੀ ਇਹਨਾਂ ਨੇ ਵਕੀਲ ਖੜੇ ਕਰੇ ਸੀ, ਇਹਨਾਂ ਨੇ ਦਿੱਕਤਾਂ ਡਾਈਆਂ ਸੀ, ਪਰ ਸਾਡੇ ਵਕੀਲ ਉੱਥੇ ਪਹੁੰਚ ਚੁੱਕੇ ਨੇ, ਇਹ ਸਿੰਬਲ ਵੀ ਮਿਲੂਗਾ, ਸਾਰਾ ਕੁਝ ਰਜਿਸਟਰਡ ਹੋ ਕੇ ਇੱਥੇ ਵੀ ਆਉਣਗੇ।
ਸਰ, ਪੁਆਧ ਇਲਾਕੇ ਵਿੱਚ ਤੁਸੀਂ ਰਹਿੰਦੇ ਹੋ, ਪੁਆਧ ਇਲਾਕੇ ਦੀ ਸੀਟ ਦੇ ਉੱਤੇ ਚੋਣ ਲੜ ਰਹੇ ਹੋ, ਆਪਣੀ ਪੁਆਧ ਦੀ ਭਾਸ਼ਾ ਦੇ ਵਿੱਚ ਕਿਆ ਅਪੀਲ ਕਰੋਗੇ ਜੀ?
ਗੱਲ ਕਰ, ਮੈਂ ਤਾਂ ਇਹੀ ਅਪੀਲ ਕਰੂੰਗਾ, ਦੇਖੋ ਮਾਰਾ ਇਲਾਕਾ ਜੇ ਪੁਆਧ ਹੈ, ਕਹਿੰਦੇ ਮਾਝਾ ਮਾਲਵਾ ਦੁਆਬਾ ਦੇ ਪੁਆਧ, ਪੁਆਧ ਉਹ ਧਰਤੀ ਹੈ ਜਿੱਥੇ ਦਾ ਖਾਲਸੇ ਦਾ ਜਨਮ ਹੋਇਆ, ਜਿੱਥੇ ਬਹੁਤ ਵੱਡੀ ਜੰਗ ਚਮਕੌਰ ਸਾਹਿਬ ਦੀ ਲੜੀ ਗਈ ਹੈ, ਜਿੱਥੇ ਸਰਹੰਦ ਸਾਹਿਬ ਦਾ ਸਾਕਾ, ਨਖਨੌਰ ਸਾਹਿਬ ਗੁਰੂਆਂ ਦੇ ਨਾਨਕੇ ਤੇ ਚੱਪਰ ਚਿੜੀ ਦੀ ਲੜਾਈ ਤੇ ਹੋਰ ਪੁਆਧ ਦੇ ਵਿੱਚ ਜਿੱਥੋਂ ਪੰਜਾਬ ਚੱਲਦਾ ਚੰਡੀਗੜ੍ਹ, ਉਹ ਪੁਆਧ ਦੇ ਵਿੱਚ ਹੈ। ਇਹੀ ਮੰਗ ਕਰਦੇ ਆ ਮੈਂ ਆਪਣੇ ਭਰਾਵਾਂ ਤੋਂ ਵੀ ਥਮੇ ਇੱਕ ਇੱਕ ਵੋਟ ਤੇ ਸਪੋਰਟ ਸੰਯੁਕਤ ਕਿਸਾਨ ਮੋਰਚੇ ਨੂੰ ਪਾ ਕੇ ਕਾਮਯਾਬ ਕਰੋ।
ਜਦੋਂ ਕਿਸਾਨੀ ਸੰਘਰਸ਼ ਜਿੱਤ ਕੇ ਆਏ ਸੀ ਤਾਂ ਵੱਡੇ ਵੱਡੇ ਇਨਾਮਾਂ ਦੇ ਨਾਲ ਤੁਹਾਨੂੰ ਸਨਮਾਨਿਤ ਕੀਤਾ ਗਿਆ ਸੀ, ਲੱਗਦਾ ਵੀ ਅੱਜ ਉਹ ਸਾਰੇ ਲੋਕੀ ਦੁਬਾਰਾ ਫੇਰ ਨਾਲ ਇਕੱਠੇ ਹੋ ਕੇ ਜੋ ਰਾਜਨੀਤੀ ਹੈ ਇਸ ਦੇ ਵਿੱਚ ਵੀ ਉਸ ਤਰ੍ਹਾਂ ਦਾ ਹੀ ਸਿਹਰਾ ਤੁਹਾਡੇ ਸਿਰ ਬੰਨਣਗੇ?
ਹਾਂਜੀ ਹਾਂਜੀ, ਬਹੁਤ ਮਾਣ ਸਨਮਾਨ ਦਿੱਤਾ। ਅਸੀਂ ਇਸ ਕਾਬਲ ਤਾਂ ਨਹੀਂ ਸੀ, ਪਰ ਜੋ ਇਲਾਕੇ ਨੇ, ਮੇਰੇ ਦੋਸਤਾਂ ਮਿੱਤਰਾਂ ਨੇ ਜੋ ਸਾਨੂੰ ਮਾਣ ਦਿੱਤਾ, ਅਸੀਂ ਉਹ ਭੁੱਲ ਨਹੀਂ ਸਕਦੇ। ਆ ਹੁਣ ਵੀ ਜੇ ਆਪਾਂ ਟਿਕਟ ਦੀ ਵੀ ਗੱਲ ਕਰਦੇ ਹਾਂ ਤਾਂ ਵੀ ਇਹ ਮਾਣ ਸਨਮਾਨ ਵਾਲੀ ਗੱਲ ਹੈ।
ਬਹੁਤ ਵੱਡਾ ਮਾਣ ਲੋਕਾਂ ਦੀ ਮੰਗ ਤੇ, ਹਲਕੇ ਦੀ ਮੰਗ ਤੇ, ਆ ਜ਼ਿਲ੍ਹੇ ਦੀ ਮੰਗ ਤੇ ਸਾਡੇ ਉਹਨਾਂ ਵੱਲੋਂ ਇਹ ਸਾਰੀ ਵੈਰੀਫਾਈ ਕਰਕੇ ਟਿਕਟ ਸਾਨੂੰ ਮਿਲੀ ਹੈ ਤੇ ਇਹ ਟਿਕਟ ਦਾ ਮਾਣ ਸਾਡੇ ਲੋਕ ਅੱਗੇ ਤੋਰਦੇ ਹੋਏ ਇਹਨੂੰ ਜਿੱਤ ਦਿਵਾਉਣਗੇ।
ਇਲਾਕਾ ਬਹੁਤ ਵੱਡਾ ਹੈ ਜੀ, ਕਿਸ ਤਰ੍ਹਾਂ ਵਿਉਂਤਬੰਦੀ ਕੀਤੀ ਜਾ ਰਹੀ ਹੈ ਜੀ, ਕਿਸ ਤਰ੍ਹਾਂ ਡਿਊਟੀਆਂ ਲਗਾਈਆਂ ਜਾ ਰਹੀਆਂ, ਕਿਉਂਕਿ ਯੂਥ ਆਫ ਪੰਜਾਬ ਕਰਕੇ ਬਹੁਤ ਵੱਡਾ ਨੌਜਵਾਨਾਂ ਦਾ ਵਰਗ ਇੱਕ ਤੁਹਾਡੇ ਨਾਲ ਜੁੜਿਆ ਹੋਇਆ ਹੈ।
ਦੇਖੋ, ਡਿਊਟੀਆਂ ਤਾਂ ਜੀ ਹਰੇਕ ਪਿੰਡ ਦੇ ਵਿੱਚੋਂ ਸੰਘਰਸ਼ੀ ਯੋਧੇ ਹੈ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਗਏ ਹੈ, ਉਹ ਆਪਣੇ ਆਪ ਮੁਹਾਰੇ ਚੱਲ ਗਏ, ਆਪ ਡਿਊਟੀਆਂ ਸਾਂਭ ਰਹੇ ਨੇ। ਮੈਨੂੰ ਤਾਂ ਸਿਰਫ ਆਪਣੀ ਇੱਕ ਜਾ ਕੇ ਆਪਣੇ ਉੱਥੇ ਗੱਲ ਕਰਨ ਬੈਠਣ ਦੀ ਉਹ ਲੋੜ ਹੁੰਦੀ ਹੈ, ਉਹ ਆਪੇ ਡਿਊਟੀਆਂ ਸਾਂਭ ਰਹੇ ਨੇ। ਸਾਰਾ ਇਲਾਕਾ ਖਰੜ ਹਲਕਾ ਚਾਹੇ ਉਹ ਕਿੰਨਾ ਹੀ ਵੱਡਾ ਹੋਵੇ, ਆਪਣੇ ਆਪ ਡਿਊਟੀਆਂ ਸਾਂਭ ਲਈਆਂ। ਕੁਰਾਲੀ ਸ਼ਹਿਰ ਹੋਵੇ, ਪੁਰਾਣੇ ਆਪਣੇ ਸਮਾਜ ਸੇਵਾ ਇੱਥੇ ਤੇ ਤੌਰ ਤੇ ਅਸੀਂ ਵਿਚਰੇ ਹੋਏ ਨੇ, ਸਾਰੇ ਹੀ ਜਾਣਦੇ ਨੇ ਭਲੀ ਭਾਂਤੀ।
ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।